ਅੱਛਾ ਜੱਜੋਤ, ਕਿਵੇਂ ਹੈ ਬੇਟਾ?
ਜੀ ਠੀਕ ਆ।
ਛੁੱਟੀ ਤੋਂ ਬਾਅਦ ਸਕੂਲ ਲੱਗਿਆ?
ਹਾਂਜੀ।
ਵਧੀਆ ਲੱਗਿਆ ਸਕੂਲ ਆਉਣਾ?
ਹਾਂਜੀ।
ਅੱਛਾ ਪੁੱਤ, ਕੀ ਬਣਾ ਕੇ ਲਿਆਏ?
ਜੀ ਚਾਟ।
ਕੰਮ ਤਾਂ ਦੱਸਿਆ ਸੀ, ਵਾਧੂ ਲੈ ਕੇ ਆਏ ਹਨਾ ਬਣਾ ਕੇ।
ਹਾਂਜੀ।
ਬੜੇ ਖਰਾਬ ਨੇ। ਇਹੋ ਜਿਹੇ ਬੱਚੇ ਚਾਹੀਦੇ, ਜਦੋਂ ਕਿਸੇ ਬੱਚੇ ਦੇ ਹੱਥ 'ਚ ਕਲਾ ਹੋਵੇ ਤਾਂ ਜ਼ਰੂਰ ਦੂਜਿਆਂ ਨੂੰ ਦੱਸਣੀ ਚਾਹੀਦੀ ਹੈ। ਅੱਛਾ ਬੇਟੇ, ਤੇ ਤੁਸੀਂ ਲਿਖਿਆ ਲੜੀ ਨੰਬਰ, ਪੌਦੇ ਦਾ ਨਾਂ, ਪੌਦੇ ਦਾ ਉਹ ਪੱਤਾ ਚਿਪਕਾਓ ਹਨਾ, ਫੁੱਲ ਫਲ ਵੀ ਇਹਨੂੰ ਕੀ ਲੱਗਦਾ ਹੈ? ਇਹਦਾ ਮਤਲਬ ਇਹ ਹੈ ਵੀ ਇਹਨੂੰ ਕੀ ਲੱਗਦਾ ਗਾ?
ਹਾਂਜੀ।
ਹਨਾ, ਤੇ ਕੀ ਹੈ ਬੱਚਿਓ? ਅੱਛਾ ਬੇਟੇ, ਤੁਸੀਂ ਪਹਿਲਾਂ ਲਿਖਿਆ ਨਿੰਮ ਹਨਾ, ਤੁਹਾਡੇ ਦਿਮਾਗ ਦੇ ਵਿੱਚ ਇਹ ਕਿੱਥੋਂ ਆਇਆ ਵੀ ਮੈਂ ਨਿੰਮ ਲਿਖਾਂ?
ਜੀ ਸਾਨੂੰ ਇਹਨਾਂ ਦੇ ਲਾਭ ਵੀ ਪਤਾ।
ਅੱਛਾ, ਕੀ ਲਾਭ ਆ ਫਿਰ ਇੱਕ ਦੱਸੋਗੇ?
ਹਾਂਜੀ।
ਕੀ ਦੱਸੋ ਫਿਰ?
ਜੀ ਨਿੰਮ ਦਾ ਲਾਭ, ਸਾਨੂੰ ਸਾਰਿਆਂ ਨੂੰ ਘਰਾਂ ਵਿੱਚ ਨਿੰਮ ਲਾਉਣੇ ਚਾਹੀਦੇ ਨੇ। ਨਿੰਮ ਦੀ ਦਾਤਣ ਬਹੁਤ ਵਧੀਆ ਹੁੰਦੀ ਹੈ, ਬੇਸ਼ੱਕ ਇਹ ਕੌੜੀ ਹੁੰਦੀ ਹੈ। ਤੇ ਉਹ ਸਾਡੇ ਦੰਦਾਂ ਲਈ ਬਹੁਤ ਵਧੀਆ ਹੁੰਦੀ ਹੈ।
ਅੱਛਾ, ਵੈਰੀ ਗੁੱਡ ਬੇਟਾ। ਇਹ ਹੈ ਨਾ ਆਪਾਂ ਕੱਪੜਿਆਂ 'ਚ ਵੀ ਰੱਖਦੇ ਸੀ ਪੁਰਾਣੇ ਹਨਾ?
ਹਾਂਜੀ।
ਤੇ ਦੂਸਰਾ ਲਿਖਿਆ ਬੇਟਾ ਤੁਸੀਂ ਅੰਗੂਰ।
ਜੀ ਅੰਗੂਰ ਵੀ ਬਹੁਤ ਵਧੀਆ ਫਲ ਹੈ, ਇਹ ਮੇਰਾ ਸਭ ਤੋਂ ਮਨਪਸੰਦ ਫਲ ਹੈ।
ਓਕੇ, ਤੇ ਤੁਹਾਡੇ ਘਰੇ ਲੱਗਿਆ ਹੋਇਆ?
ਹਾਂਜੀ।
Very good. ਅੱਛਾ, ਤੀਸਰਾ ਲਿਖਿਆ ਪੁੱਤ ਤੁਸੀਂ ਤੂਤ।
ਜੀ ਤੂਤ ਸਾਨੂੰ ਛਾਂ ਵੀ ਦਿੰਦਾ ਹੈ ਤੇ ਫਲ ਵੀ ਦਿੰਦਾ ਹੈ।
Very good. ਇਹਦੀ ਛਾਂ ਜਿਹੜੀ ਸੰਘਣੀ ਹੁੰਦੀ ਆ ਨਾ।
ਹਾਂਜੀ। ਜੀ ਤੂਤ ਦਾ ਫਲ ਹੈ ਤੂਤੀਆਂ।
ਤੂਤੀਆਂ, ਹਾਂ, ਖਾਣੇ ਹੁੰਦੇ ਆ।
ਹਾਂਜੀ।
ਅੱਛਾ, ਚੌਥਾ ਲਿਖਿਆ ਪੁੱਤ ਤੁਸੀਂ ਅਮਰੂਦ।
ਜੀ ਅੰਗੂਰ ਵੀ ਬਹੁਤ।
ਅਮਰੂਦ ਪੁੱਤ, ਅਮਰੂਦ।
ਜੀ ਅਮਰੂਦ ਬਹੁਤ ਵਧੀਆ ਫਲ ਹੈ। ਜੀ ਇਹ ਹਰੇਕ ਬੱਚੇ ਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਬੱਚੇ ਅਤੇ ਬਜ਼ੁਰਗ ਵੀ ਇਹਨਾਂ ਨੂੰ ਖਾਂਦੇ ਨੇ।
ਆਪਣੇ ਲਈ ਕੀ ਫਾਇਦਾ ਇਹਦਾ?
ਮੈਡਮ ਜੀ ਆਪਣੇ ਲਈ ਫਾਇਦਾ ਕਿ ਜੇ ਆਪਾਂ ਨੂੰ ਕੋਈ ਵੀ ਦੰਦਾਂ ਦੀ ਬਿਮਾਰੀ ਹੋਵੇ ਤਾਂ ਇਹਦੇ ਪੱਤਾ ਚੱਬ ਲਈ ਚਾਹੀਦਾ ਜੀ, ਫਿਰ ਇਹ ਆਪਣੇ ਦੰਦਾਂ ਨੂੰ ਠੀਕ ਕਰ ਦਿੰਦਾ।
ਵੈਰੀ ਗੁੱਡ ਬੇਟਾ। ਪੰਜਵਾਂ ਹੈ ਜਾਮਣ।
ਜੀ ਜਾਮਣ ਬਹੁਤ ਵਧੀਆ ਫਲ ਹੈ, ਬੇਸ਼ੱਕ ਇਹ ਸਾਡੇ ਮੂੰਹ ਨੂੰ ਜਾਮਨੀ ਜਾਮਨੀ ਕਰ ਦਿੰਦਾ, ਪਰ ਇਹਦਾ ਸਵਾਦ ਬਹੁਤ ਵਧੀਆ ਹੁੰਦਾ।
ਵੈਰੀ ਗੁੱਡ, ਸ਼ਾਬਾਸ਼ ਬੇਟਾ। ਅੱਛਾ, ਹੋਰ ਵੀ ਕੋਈ ਬੱਚੇ ਬਣਾ ਕੇ ਲਿਆਇਆ? ਹਾਂਜੀ, ਹਾਂ, ਜਾ ਜਾ, ਤੁਸੀਂ ਇੱਧਰ ਸਾਈਡ ਤੇ ਹੋ ਜਾਓ ਬੇਟਾ, ਇੱਥੇ ਖੜ ਜਾਓ, ਠੀਕ ਹੈ? ਚਲੋ ਜੀ। ਹੁਣ ਉਹਦੇ ਨਾਲ ਹੀ ਖੜ ਜਾਓ ਗੁਰਨੂਰ ਦੇ। ਤੇ ਹੁਣ ਆ ਗਿਆ ਆਪਣਾ ਗੁਰਨੂਰ। ਗੁਰਨੂਰ, ਤੁਹਾਨੂੰ ਕਿਵੇਂ ਵਧੀਆ ਲੱਗਿਆ ਸਕੂਲ ਆਉਣਾ ਛੁੱਟੀ ਤੋਂ ਬਾਅਦ? ਤੁਸੀਂ ਵੀ ਚਾਰਟ ਬਣਾਇਆ ਹਨਾ?
ਹਾਂਜੀ।
ਤੇ ਇਹਨਾਂ ਨੇ ਦੋਨਾਂ ਨੇ ਇਕੱਠਿਆਂ ਨੇ ਬੈਠ ਕੇ ਬਣਾਇਆ?
ਹਾਂਜੀ।
ਅਲੱਗ ਅਲੱਗ। ਤੁਹਾਡਾ ਬੇਟੇ ਪਹਿਲਾਂ ਲਿਖਿਆ ਹੈ ਅਮਰੂਦ।
ਜੀ ਅਮਰੂਦ ਬਹੁਤ ਵਧੀਆ ਫਲ ਹੈ, ਮਿੱਠਾ ਵੀ ਹੁੰਦਾ ਤੇ ਅਮਰੂਦ ਆਪਣੇ ਜਾੜਾਂ ਲਈ ਬਹੁਤ ਵਧੀਆ ਹੁੰਦਾ। ਆਪਾਂ ਨੂੰ ਅਮਰੂਦ ਨੂੰ ਉਬਾਲ ਕੇ ਖਾਣਾ ਚਾਹੀਦਾ ਤੇ ਆਪਣੀਆਂ ਜਾੜਾਂ ਠੀਕ ਹੋ ਜਾਂਦੀਆਂ ਨੇ।
ਓਕੇ ਬੇਟਾ। ਬੇਟਾ ਥੋੜਾ ਉੱਚੀ ਬੋਲੋ ਹਨਾ। ਅਗਲਾ ਤੁਹਾਡਾ ਲਿਖਿਆ ਹੈ ਜਾਮਣ।
ਜੀ ਜਾਮਣ ਸ਼ੂਗਰ ਦੇ ਮਰੀਜ਼ਾਂ ਜੇ ਜਾਮਣ ਨੂੰ ਖਾ ਲੈਣ ਤਾਂ ਬਹੁਤ ਵਧੀਆ।
ਹਾਂ, ਸ਼ੂਗਰ ਦੇ ਮਰੀਜ਼ ਨਾ ਜਾਮਣ ਉਹਨਾਂ ਨੂੰ ਖਾਣੀ ਚਾਹੀਦੀ ਹੈ ਹਨਾ, ਜਿਹੜੇ ਸ਼ੂਗਰ ਦੇ ਮਰੀਜ਼। ਅਗਲਾ ਹੈਗਾ ਅਨਾਰ।
ਜੀ ਅਨਾਰ ਨਾਲ ਆਪਣਾ ਖੂਨ ਵੱਧਦਾ।
ਤੁਸੀਂ ਖਾਂਦੇ ਹੁੰਦੇ ਹੋ?
ਹਾਂਜੀ।
ਅਗਲਾ ਹੈ ਸੁਹਾਂਜਣਾ।
ਜੀ, ਸੁਹਾਂਜਣਾ ਦਾ ਤਾਂ ਪੁੱਛੋ ਹੀ ਨਾ, ਸੁਹਾਂਜਣਾ ਤਾਂ ਬਹੁਤ ਵਧੀਆ ਹੈ। ਸੁਹਾਂਜਣਾ ਤਾਂ ਆਪਣੇ ਪੂਰੇ ਸਰੀਰ ਲਈ ਵਧੀਆ।
ਓਕੇ ਜੀ। ਅਗਲਾ ਹੈ ਬੇਟਾ ਤੁਹਾਡਾ ਵੀ ਨਿੰਮ ਲਿਖਿਆ ਹੋਇਆ।
ਜੀ, ਨਿੰਮ ਦੀ ਦਾਤਣ ਕੌੜੀ ਹੁੰਦੀ ਹੈ, ਪਰ ਉਹ ਆਪਣੇ ਦੰਦਾਂ ਲਈ ਬਹੁਤ ਵਧੀਆ ਹੁੰਦੀ ਹੈ।
ਹਾਂ, ਤੁਸੀਂ ਕਰਦੇ ਹੋ?
ਹਾਂਜੀ।
ਓਕੇ। ਅੱਛਾ, ਹੋਰ ਵੀ ਕੋਈ ਬੱਚਾ ਬਣਾ ਕੇ ਲਿਆਇਆ? ਹਰਦੀਪ ਕੌਰ। ਚਲੋ ਜੀ ਫਿਰ ਹਰਦੀਪ ਕੌਰ। ਇਹ ਹੀਰੇ ਨੇ ਸਾਡੇ ਸਕੂਲ ਦੇ। ਹੁਣ ਦੇਖਦੇ ਹਾਂ ਹਰਦੀਪ ਕੌਰ ਕੀ ਬਣਾ ਕੇ ਲਿਆਇਆ। ਹਰਦੀਪ ਨੇ ਵੀ ਪਹਿਲਾਂ ਅਮਰੂਦ ਹੀ ਲਿਖਿਆ। ਤੇ ਸਾਰਿਆਂ ਦੇ ਚਾਰਟ ਦਿਸ ਰਹੇ ਹਨ? ਦਿਸਦੇ ਆ ਨਾ। ਹਾਂ, ਅਮਰੂਦ ਲਿਖਿਆ ਬੇਟਾ ਤੁਹਾਡਾ ਪਹਿਲਾਂ।
ਜੀ, ਅਮਰੂਦ ਜੀ ਇੱਕ ਫਲ ਹੈ ਜੀ ਆਪਣੇ, ਜਦੋਂ ਜੀ ਦੰਦ ਦੁਖਦੇ ਹੋਣ ਜੀ, ਆਪਾਂ ਇਹਦਾ ਪੱਤਾ ਪਾਣੀ 'ਚ ਉਬਾਲ ਕੇ ਵਿੱਚ ਨਮਕ ਪਾ ਕੇ ਜੀ ਪੀ ਸਕਦੇ ਹਾਂ। ਜੇ ਕਾਲਾ ਨਮਕ ਪਾਈਏ ਤਾਂ ਉਹ ਤੋਂ ਵੀ ਵਧੀਆ।
ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼। ਤੇ ਹਾਂ, ਦੇਖੋ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਪੁੱਤ ਅਮਰੂਦ ਬਾਰੇ ਵੀ, ਕਾਲਾ ਨਮਕ ਪਾ ਲਓ ਤਾਂ ਕਹਿੰਦੇ ਜ਼ਿਆਦਾ ਹੀ ਵਧੀਆ। ਤੇ ਦੇਖੋ, ਬੱਚੇ ਨੇ ਫਿਰ ਵੀ ਇਹਨਾਂ ਨੂੰ ਕਿੰਨੀ ਨੌਲੇਜ ਆ, ਹਨਾ? ਤੇ ਜਿਹੜਾ ਵੀ ਇਹਨਾਂ ਨੇ ਚਾਰਟ ਬਣਾਇਆ, ਉਹਦੇ ਉੱਤੇ ਲਿਖਿਆ ਕੋਈ ਵੀ ਰੁੱਖ ਆ, ਕੋਈ ਵੀ ਫਲ ਆ, ਤੇ ਉਸ ਦਾ ਕੋਈ ਨਾ ਕੋਈ ਆਪਾਂ ਨੂੰ ਫਾਇਦਾ ਜ਼ਰੂਰ ਆ, ਜਿਹੜਾ ਸਾਡੇ ਬੱਚੇ ਬਣਾ ਕੇ ਲਿਆਏ ਨੇ। ਅਗਲਾ ਹੈ ਬੱਚੇ ਤੁਹਾਡਾ ਨਿੰਮ।
ਜੀ, ਨਿੰਮ ਜੀ ਜਦੋਂ ਆਪਾਂ ਕੱਪੜਿਆਂ ਦੀ ਤਹਿ ਮਾਰ ਕੇ ਜੀ ਰੱਖਦੇ ਹਾਂ ਜੀ, ਆਪਾਂ ਉਹਨਾਂ ਵਿੱਚ ਪਾ ਕੇ ਰੱਖ ਸਕਦੇ ਹਾਂ।
ਓਕੇ, ਫਿਰ ਇਹਦੇ ਨਾਲ ਕੀੜਾ ਕੂੜਾ ਲੱਗਦਾ ਨਹੀਂ?
ਨਾ ਜੀ।
ਅਗਲਾ ਹੈ ਜਾਮਣ।
ਜੀ, ਜਾਮਣ ਜੀ ਸ਼ੂਗਰ ਵਾਲਿਆਂ ਨੂੰ ਬਹੁਤ ਜ਼ਰੂਰੀ ਹੈ ਜੀ, ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾਂਦੇ ਨੇ।
ਓਕੇ ਬੇਟਾ, ਦੰਦ ਨਹੀਂ ਜਾਮਣੇ ਦੇ ਹੁੰਦੇ?
ਜੀ, ਹਾਂਜੀ।
ਚਲ ਕੋਈ ਨਾ, ਫਿਰ ਕੀ ਹੈ, ਗੁਣ ਵੀ ਬਹੁਤ ਨੇ, ਹਨਾ?
ਹਾਂਜੀ।
ਅਗਲਾ ਹੈਗਾ ਨਿੰਬੂ।
ਜੀ, ਨਿੰਬੂ ਦਾ ਜੀ ਆਪਾਂ ਅਚਾਰ ਵੀ ਪਾ ਸਕਦੇ ਹਾਂ ਜੀ, ਲੋਕੀ ਗਰਮੀਆਂ ਵਿੱਚ ਇਹਦੀ ਸ਼ਿਕੰਜਵੀ ਬਣਾ ਕੇ ਵੀ ਪੀਂਦੇ ਨੇ।
ਹਾਂ, ਦੇਖੋ ਬੱਚੇ ਅੱਜ ਟਾਈਮ ਸਕੂਲ ਆਏ ਸੀ, ਇਹਨਾਂ ਨੂੰ ਮੈਂ ਕੁਝ ਨਹੀਂ ਦੱਸਿਆ, ਇਹ ਆਪੇ ਆਪਣੇ ਕੋਲ ਬੋਲ ਰਹੇ ਨੇ। ਤੇ ਅਗਲਾ ਹੈ ਬੇਟਾ ਸੰਤਰਾ।
ਜੀ, ਸੰਤਰਾ ਇੱਕ ਫਲ ਹੈ ਜੀ, ਇਹ ਸਰਦੀਆਂ ਵਿੱਚ ਆਉਂਦਾ ਜੀ, ਬੱਚਿਆਂ ਨੂੰ ਬਹੁਤ ਪਸੰਦ ਹੈ ਇਹ।
ਵਿਟਾਮਿਨ ਵਾਲੇ ਹੈ ਨਾ, ਬਹੁਤ ਵਧੀਆ ਇਹ। ਤੇ ਅਗਲਾ ਬੱਚੇ ਸਬਜ਼ੀ ਲਿਖਿਆ ਤੁਸੀਂ ਬੈਂਗਣ।
ਜੀ, ਬੈਂਗਣ ਇੱਕ ਸਬਜ਼ੀ ਆ ਜੀ, ਜਦੋਂ ਜੀ ਆਪਾਂ ਇਹਨੂੰ ਬਣਾਉਣੇ ਜੀ ਬਹੁਤ ਵਧੀਆ ਬਣਦੀ ਹੈ ਜੀ, ਮੈਨੂੰ ਵੀ ਬਹੁਤ ਪਸੰਦ ਹੈ।
ਹਾਂ, ਤਾਂ ਹੀ ਤਾਂ ਤੁਸੀਂ ਲਿਖਿਆ ਤੁਹਾਡੀ ਫੇਵਰਟ ਸਬਜ਼ੀ ਆ, ਹਨਾ? ਤੇ ਤੁਸੀਂ ਨਾ ਚਾਰਟ ਆਪਦੇ ਖੋਲ ਕੇ ਦਿਖਾਇਓ ਬੇਟੇ। ਦੇਖੋ, ਸਾਰਿਆਂ ਦੇ ਚਾਰਟ ਦਿਸ ਰਹੇ ਆ। ਦੇਖੋ ਬੱਚੇ, ਪਹਿਲਾਂ ਹਰਦੀਪ ਕੌਰ, ਫਿਰ ਗੁਰਨੂਰ, ਫਿਰ ਜਸਜੋਤ। ਆਪਦਾ ਚਿਹਰਾ ਦਿਖਾਓ ਜਸਜੋਤ। ਤੇ ਬੜਾ ਵਧੀਆ ਲੱਗਿਆ ਜਦੋਂ ਇਹ ਬੱਚੇ ਇੰਨਾ ਕੰਮ ਕਰਕੇ ਲਿਆਏ ਨੇ ਤੇ ਲੋੜ ਤੋਂ ਵੱਧ ਕੰਮ ਕਰਕੇ ਲਿਆਏ ਨੇ। ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਦੋਂ ਵਧੀਆ ਚੀਜ਼ ਦਿਖਾਵਾਂਗੇ। ਤੇ ਸ਼ਾਬਾਸ਼ ਬੇਟੇ, ਬਹੁਤ ਵਧੀਆ ਲੱਗਿਆ ਤੁਸੀਂ ਕਰਕੇ ਲਿਆਏ ਕੰਮ। ਤੇ ਜਲਦੀ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਸੀਂ ਬੱਚੋ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਆਪਣੇ ਦੋਸਤਾਂ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਅੱਗੇ ਜ਼ਰੂਰ ਭੇਜਿਓ ਅਤੇ ਸਾਡੇ ਚਾਰਟਾਂ ਨੂੰ ਦੇਖ ਕੇ ਤੁਸੀਂ ਵੀ ਇਹ ਚਾਰਟ ਬਣਾ ਸਕਦੇ ਹੋ। ਧੰਨਵਾਦ ਜੀ।
ਹਾਂ, ਸ਼ਾਬਾਸ਼ ਬੇਟਾ, ਵੈਰੀ ਗੁੱਡ।